ਨਿਹੰਗ ਸਿੰਘਾਂ ਦੇ ਜਿਹੜੇ ਦਲ ਨੇ, ਇਹ ਨਵਾਬ ਕਪੂਰ ਸਿੰਘ ਨੇ ਬਣਾਏ ਆ ਜੀ 1734 ਦੇ ਵਿੱਚ ਲਗਭਗ। ਜਦੋਂ ਹੁਣ ਦੋ ਬਣਾਏ ਨੇ ਤੇ ਜਿਹੜਾ ਬੁੱਢਾ ਦਲ ਹੈ, ਇਹ ਨਵਾਬ ਕਪੂਰ ਸਿੰਘ ਉਹਦੀ ਅਗਵਾਈ ਕਰਦੇ ਆ, ਜਥੇਦਾਰ ਨਵਾਬ ਕਪੂਰ ਸਿੰਘ ਜੀ। ਤੇ ਤਰਨਾ ਦਲ ਜਿਹੜਾ ਬਣਾ ਦਿੱਤਾ ਗਿਆ ਤੇ ਤਰਨਾ ਦਲ ਨੂੰ ਅੱਗੇ ਚਲਾਉਣ ਵਾਸਤੇ ਉਹਨੂੰ ਪੰਜ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ ਹੈ ਤਰਨਾ ਦਲ ਨੂੰ। ਹੁਣ ਤਰਨਾ ਦਲ ਦੇ ਜਿਹੜੇ ਪੰਜ ਮੋਹਤਬਰ ਹੋਏ ਨੇ, ਉਹਨਾਂ ਦਾ ਜਿਹੜਾ ਨਾਮ ਹੈ, ਸਭ ਤੋਂ ਪਹਿਲਾ ਹੈ ਜਥਾ ਸ਼ਹੀਦਾਂ। ਇਸ ਦੇ ਜਥੇਦਾਰ ਸਾਡੇ ਅਮਰ ਸ਼ਹੀਦ, ਕੌਮ ਦਾ ਸਰਮਾਇਆ ਸ਼ਹੀਦ ਬਾਬਾ ਦੀਪ ਸਿੰਘ ਜੀ, ਉਹ ਇਹਦੇ ਜਥੇਦਾਰ, ਜਥਾ ਸ਼ਹੀਦਾਂ ਦੇ ਜਥੇਦਾਰ ਸਨ। ਤੇ ਉਹਨਾਂ ਦੇ ਨਾਲ ਭਾਈ ਨੱਥਾ ਸਿੰਘ ਤੇ ਗੁਰਬਖਸ਼ ਸਿੰਘ, ਜਿਹੜੇ ਪ੍ਰਸਿੱਧ ਸਰਦਾਰ ਸਨ ਨਾ, ਉਹ ਬਾਬਾ ਦੀਪ ਸਿੰਘ ਜੀ ਨਾਲ ਤਰਨਾ ਦਲ ਦੇ ਜਿਹੜੇ ਇੱਕ ਜਥੇ ਦੇ ਮੁੱਖ ਜਥੇਦਾਰ ਲਾਏ ਗਏ। ਫਿਰ ਦੂਸਰਾ ਆ ਗਿਆ ਜੀ ਜਥਾ ਅੰਮ੍ਰਿਤਸਰੀਆ। ਇਹ ਜਥਾ ਅੰਮ੍ਰਿਤਸਰੀਆ ਦੇ ਵਿੱਚ ਕਰਮ ਸਿੰਘ ਤੇ ਧਰਮ ਸਿੰਘ ਅੰਮ੍ਰਿਤਸਰੀਏ ਦੇ ਜਿਹੜੇ ਖੱਤਰੀ ਸਨ, ਇਹਨਾਂ ਨੂੰ ਕਮਾਨ ਹੈ ਜਿਹੜੀ ਉਹ ਸੰਭਾਈ ਗਈ। ਤੇ ਤੀਸਰਾ ਜਥਾ ਜਿਹੜਾ ਤਰਨਾ ਦਲ ਦੇ ਵਿੱਚ ਬਾਬਾ ਕਾਹਨ ਸਿੰਘ ਦਾ ਜਥਾ। ਇਹ ਜਥੇ ਦਾ ਜਿਹੜਾ ਜਥੇਦਾਰ ਸੀ ਉਹ ਬਾਬਾ ਕਾਹਨ ਸਿੰਘ ਤੇਹਨ, ਤੇ ਜਿਸ ਦੇ ਨਾਲ ਮੀਰੀ ਸਿੰਘ ਤੇਹਨ, ਹਰੀ ਸਿੰਘ ਢਿੱਲੋਂ ਤੇ ਸਰਦਾਰ ਬਾਘ ਸਿੰਘ ਹੱਲੋਵਾਲੀਆ ਸਨ। ਇਹ ਤੀਜਾ ਜਥਾ ਸੀਗਾ ਜੀ ਤਰਨਾ ਦਲ ਦਾ। ਚੌਥਾ ਦਲਾ ਜਿਹੜਾ ਸੀਗਾ ਜਥਾ, ਉਹ ਸੀਗਾ ਜੀ ਡੱਲੇ ਵਾਲੀਆ, ਜਿਹੜਾ ਆਪਾਂ ਸਰਦਾਰ ਘਰਾਣੇ ਦੀ ਗੱਲ ਪਿੱਛੇ ਕਰਕੇ ਹਟੇ ਆ ਉਹਨਾਂ ਦੇ ਵਿੱਚੋਂ। ਜਥਾ ਡੱਲੇ ਵਾਲੀਏ ਦਾ ਜਿਹੜਾ ਮੁੱਖ ਜਥੇਦਾਰ ਥਾਪਿਆ, ਉਹ ਸਨ ਦਸੌਂਧਾ ਸਿੰਘ ਗਿੱਲ, ਜਿਹੜੇ ਕੌਮ ਤੌਰ ਤੇ ਜੱਟ ਸਿੱਖ ਸਨ ਤੇ ਇਹਨਾਂ ਦੇ ਜਿਹੜਾ ਪਿੰਡ ਸੀ ਉਹ ਕੋਟ ਬੁੱਢੇ ਦਾ ਸੀਗਾ। ਤੇ ਅੱਗੇ ਪੰਜਵਾਂ ਜਥਾ ਸਿੰਘਾਂ ਦਾ, ਰੰਗਰੇਟੇ ਸਿੰਘਾਂ ਦਾ ਜਥਾ, ਪੰਜਵਾਂ ਜਥਾ। ਇਹਦੇ ਵਿੱਚ ਭਾਈ ਵੀਰ ਸਿੰਘ, ਜਿਉਣ ਸਿੰਘ, ਮਦਨ ਸਿੰਘ, ਅਮਰ ਸਿੰਘ, ਇਹ ਨਾਮੀ ਸਰਦਾਰ ਸੀਗੇ ਸਾਰੇ। ਨਾਮੀ ਸਰਦਾਰ ਸਨ। ਬੇਸ਼ੱਕ ਰੰਗਰੇਟਿਆਂ ਦਾ ਜਥਾ ਇਹ ਬਣਾਇਆ, ਪਰ ਇਹ ਸਾਰੇ ਨਾਮੀ ਸਰਦਾਰ ਸਨ ਗਿਣੇ ਹੋਏ, ਇਹ ਨਹੀਂ ਕਿ ਛੋਟੇ ਮੋਟੇ। ਤਰਨਾ ਦਲ ਦੇ ਜਥਾ ਜਿਹੜਾ ਬਾਹਰ ਦੌਰਾ ਕਰਨ ਗਏ, ਪਿੱਛੋਂ ਸਰਕਾਰ ਨੇ ਜਿਹੜੀ ਚਾਲ ਚੱਲੀ ਸੀ, ਉਹ ਸਿੰਘਾਂ ਦੀ ਜਿਹੜੀ ਜੰਗੀਰ ਸੀ, ਜਿਵੇਂ 1 ਲੱਖ ਦੀ ਜਿਹੜੀ ਜੰਗੀਰ ਨਵਾਬ ਕਪੂਰ ਸਿੰਘ ਨੂੰ ਦਿੱਤੀ ਸੀ, ਉਹ ਜ਼ਬਤ ਕਰ ਲਈ ਤੇ ਸਿੰਘਾਂ ਨੇ ਫਿਰ ਹਮਲਾ ਕੀਤਾ। ਫਿਰ ਜਿਹੜੇ ਇਹਨਾਂ ਦੇ ਇਲਾਕੇ ਸਨ ਮੁਗਲਾਂ ਦੇ, ਉੱਥੇ ਲੁੱਟਮਾਰ ਵੀ ਕੀਤੀ ਹੈ। ਫਿਰ ਹਿੰਦ ਦੇ ਉੱਪਰ, ਭਾਰਤ ਦੇ ਉੱਪਰ ਆਪਾਂ ਕਹਿ ਦਈਏ, 1739 ਦੇ ਵਿੱਚ ਨਾਦਰ ਸ਼ਾਹ ਨੇ ਹਮਲਾ ਕੀਤਾ।
ਜਿਸ ਨੇ ਦਿੱਲੀ ਦਾ ਜਿਹੜਾ ਮੁਗਲ ਰਾਜ ਸੀ, ਕਿਉਂਕਿ ਉਦੋਂ ਪਹਿਲਾਂ ਮੁਗਲ ਰਾਜ ਚੱਲ ਰਿਹਾ ਸੀਗਾ ਮੁਹੰਮਦ ਸ਼ਾਹ ਦਾ, ਤੇ ਨਾਦਰ ਸ਼ਾਹ ਜਦੋਂ ਆਇਆ, ਨਾਦਰ ਸ਼ਾਹ ਨੇ ਫਿਰ ਦਿੱਲੀ ਨੂੰ ਫਤਿਹ ਕੀਤਾ। ਉਸ ਸਮੇਂ ਮੁਗਲ ਰਾਜ ਦੀਆਂ ਜੜ੍ਹਾਂ ਹਿਲਾ ਦਿੱਤੀਆਂ। ਪੰਜਾਬ ਵਿੱਚ ਅਮਲੀ ਤੌਰ ਤੇ ਜਦੋਂ ਹਮਲਾ ਹੋਇਆ, ਪੰਜਾਬ ਸੀ ਜਿਹੜਾ ਬੜਾ ਵੱਡਾ ਸੀਗਾ, ਆਪਾਂ ਪੜ੍ਹਦੇ ਹੀ ਹਾਂ ਉਹ ਪੰਜਾਬ ਨੂੰ, ਤੇ ਇੱਥੇ ਕੋਈ ਵੀ ਸਰਕਾਰ ਨਹੀਂ ਸੀ, ਕੋਈ ਸਰਕਾਰ ਨਹੀਂ ਸੀ ਇੱਥੇ। ਤੇ ਉਸ ਸਮੇਂ ਜਦੋਂ ਨਾ ਸਰਕਾਰ ਸੀ ਤਾਂ ਸਿੰਘਾਂ ਨੇ ਮੌਕੇ ਦਾ ਉਦੋਂ ਫਾਇਦਾ ਉਠਾਇਆ ਗਾ ਤੇ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਜਿਹੜਾ ਜਮਨਾ ਤੱਕ ਸੀ, ਜਿਹਦੇ ਵਿੱਚ ਹਿਮਾਚਲ, ਹਰਿਆਣਾ, ਜੰਮੂ ਕਸ਼ਮੀਰ, ਇਹ ਸਾਰੇ ਪੰਜਾਬ ਦੇ ਸੂਬੇ ਸਨ। ਜਮਨਾ ਤੱਕ ਜਿਹੜਾ ਸਿੰਘਾਂ ਨੇ ਜ਼ੋਰ ਪਕੜ ਲਿਆ ਸੀ। ਸਿੰਘਾਂ ਨੇ ਪਹਿਲਾਂ ਕੱਚਾ ਕਿਲ੍ਹਾ ਰਾਵੀ ਦੇ ਕੰਢੇ ਉੱਤੇ ਡੱਲੇਵਾਲ ਬਣਾਇਆ, ਜੋ ਪਿੱਛੋਂ ਖਾਨ ਬਹਾਦਰ ਨੇ ਜਿਹੜਾ ਹਮਲਾ ਕੀਤਾ ਸੀ ਉਹਦੇ ਵਿੱਚ ਢਾਹਿਆ ਗਿਆ। ਤੇ ਸਰਕਾਰ ਨਾਲ ਸਿੰਘਾਂ ਦਾ ਇਹ ਵਾਰ-ਵਾਰ ਘੋਲ ਜਾਰੀ ਰਿਹਾ, ਕਿਉਂਕਿ ਆਪਾਂ ਨੂੰ ਪਤਾ ਨਾਦਰ ਸ਼ਾਹ ਅਬਦਾਲੀ ਆਉਂਦਾ ਸੀ, ਜਦੋਂ ਲੁੱਟ ਕੇ ਲੈ ਕੇ ਜਾਂਦਾ ਸੀ ਜਾਂ ਬਹੂ ਬੇਟੀਆਂ ਨੂੰ ਬੰਦੀ ਵੀ ਬਣਾ ਕੇ ਲੈ ਕੇ ਜਾਂਦਾ ਸੀ, ਹਿੰਦੁਸਤਾਨ ਦੇ ਦਿੱਲੀ ਦੇ ਵਿੱਚੋਂ ਲੁੱਟ ਖਸੁੱਟ ਕਰਦਾ ਸੀ, ਤਾਂ ਸਿੰਘ ਉਹ 'ਤੇ ਜਿਹੜੇ ਹਮਲੇ ਲੁਕ ਛਿਪ ਕੇ ਕਰਦੇ ਜਾਂਦੇ ਨੂੰ ਫਿਰ ਲੁੱਟ ਲੈਂਦੇ ਸੀ। ਨਾਦਰ ਸ਼ਾਹ ਦੇ ਨੱਕ ਵਿੱਚ ਜਿਹੜਾ ਦਮ ਕਰ ਦਿੱਤਾ ਸੀਗਾ। ਸੋ ਇਹ ਸਿੰਘ ਜਿਵੇਂ ਜਿਵੇਂ ਸਰਕਾਰ ਦਬਾਉਂਦੀ ਸੀ ਨਾ, ਤਿਵੇਂ ਤਿਵੇਂ ਸਿੰਘ ਨੇ ਜਿਹੜੇ ਉਹ ਹੋਰ ਉੱਠਦੇ ਗਏ, ਕਿਉਂਕਿ ਜਿੰਨੇ ਵੀ ਦੱਬੇ ਕੁਚਲੇ ਲੋਕ ਸੀ ਉਹ ਸਾਰੇ ਸਿੰਘਾਂ ਦੇ ਨਾਲ ਜੁੜਦੇ ਗਏ, ਕਿਉਂਕਿ ਸਿੰਘ ਉਹਨਾਂ ਨੂੰ ਆਜ਼ਾਦੀ ਦਵਾ ਰਹੇ ਸੀ। 14 ਅਕਤੂਬਰ ਨੂੰ 1745 ਈਸਵੀ ਨੂੰ ਦਲ ਖਾਲਸੇ ਨੂੰ ਅੱਗੇ 30 ਛੋਟੇ ਜਥਿਆਂ ਦੇ ਵਿੱਚ ਵੰਡਿਆ ਗਿਆ। 30 ਛੋਟੇ ਜਥਿਆਂ ਦੇ ਵਿੱਚ ਜੀ ਦਲ ਖਾਲਸੇ ਨੂੰ। ਹੁਣ ਆਪਾਂ ਇੱਥੇ ਜਿਹੜਾ ਦਲ ਖਾਲਸੇ ਦੇ 30 ਜਥੇ ਨੇ, ਉਹਨਾਂ ਦੇ ਨਾਮ ਆਪਾਂ ਆਪ ਜੀ ਨੂੰ ਦੱਸਦੇ ਹਾਂ, ਕਿਉਂਕਿ ਅੱਗੇ ਫਿਰ ਜਿਹੜੀ ਮਿਸਲਾਂ ਦੀ ਗੱਲ ਆਪਾਂ ਕੱਲੀ ਕੱਲੀ ਮਿਸਲ ਦੀ ਗੱਲ ਕਰਾਂਗੇ। ਹੁਣ ਇਹ ਪਹਿਲਾ ਜਿਹੜਾ ਜਥਾ ਸੀ, ਉਹਨਾਂ ਦੇ ਜਿਹੜੇ ਸਰਦਾਰਾਂ ਦੇ ਨਾਮ ਸੀ ਨਵਾਬ ਕਪੂਰ ਸਿੰਘ ਫੈਜ਼ਲਪੁਰੀਆ ਜਾਂ ਸਿੰਘਾਪੁਰੀਆ। ਦੂਸਰਾ ਸੀ ਸਾਮ ਸਿੰਘ ਪਿੰਡ ਨਾਰੋਕੇ, ਜ਼ਿਲ੍ਹਾ ਸਿਆਲਕੋਟ, ਜੋ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਤੀਸਰਾ ਜਥਾ ਗੁਰਬਖਸ਼ ਸਿੰਘ ਕਲਸੀਆਂ। ਚੌਥਾ ਜਥਾ ਕਰੋੜਾ ਸਿੰਘ ਪੰਜਗੜ੍ਹ, ਜ਼ਿਲ੍ਹਾ ਗੁਰਦਾਸਪੁਰ ਦੇ। ਪੰਜਵਾਂ ਕਰਮ ਸਿੰਘ, ਇਹ ਵੀ ਪੰਜਵੜ ਦੇ ਸਨ, ਜ਼ਿਲ੍ਹਾ ਗੁਰਦਾਸਪੁਰ। ਛੇਵੇਂ ਗੁਰਦਿਆਲ ਸਿੰਘ ਡੱਲੇਵਾਲ, ਪਰਗਨਾ ਕਲਾਨੌਰ ਦੇ ਸਨ। ਦਿਆਲ ਸਿੰਘ, ਇਹ ਵੀ ਕਲਾਨੌਰ ਦੇ ਸਨ। ਨੌਧ ਸਿੰਘ ਸੁਕਰਚਕੀਆ, ਜਿਹੜੀ ਆਪਾਂ ਗੱਲ ਕਰਾਂਗੇ ਅੱਗੇ ਆ ਕੇ ਨਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਰਾਜ ਕਿਵੇਂ ਆਇਆ, ਉਹ ਇਹਨਾਂ ਸਰਦਾਰ ਘਰਾਣਿਆਂ ਦੇ ਵਿੱਚ ਸਨ, ਇਹਨਾਂ ਮਿਸਲਾਂ ਦੇ ਵਿੱਚ ਸਨ। ਨੌਦ ਸਿੰਘ ਸੁਕਰਚੱਕੀਆ, ਚੰਦਾ ਸਿੰਘ ਸੁਕਰਚੱਕੀਆ, ਕਾਲਾ ਸਿੰਘ ਪਿੰਡ ਕੰਗ, ਖਿਆਲਾ ਸਿੰਘ ਪਿੰਡ ਕੰਗ, ਬਾਘ ਸਿੰਘ ਪਿੰਡ ਹੱਲੋਵਾਲ, ਜੱਸਾ ਸਿੰਘ ਪਿੰਡ ਆਹਲੂ, ਹਰੀ ਸਿੰਘ ਪਿੰਡ ਪੰਜਵੜ, ਸੱਜਾ ਸਿੰਘ ਪੰਜਵੜ, ਬਾਬਾ ਦੀਪ ਸਿੰਘ ਜੀ ਸ਼ਹੀਦ, ਸੁਧਾ ਸਿੰਘ ਜੀ ਸ਼ਹੀਦ, ਸੁੱਖਾ ਸਿੰਘ ਤਖਾਨ ਮਾੜੀ ਕੰਬੋਕੀ। ਕਿਉਂਕਿ ਜਿਹੜਾ ਆਪਾਂ ਮਹਿਤਾਬ ਸਿੰਘ ਤੇ ਭਾਈ ਸੁੱਖਾ ਸਿੰਘ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ, ਉਹ ਮਾੜੀ ਕੰਬੋਕੇ ਦੇ ਸਨ। ਜੱਸਾ ਸਿੰਘ ਤਖਾਨ ਰਾਮਗੜ੍ਹੀਆ, ਭੋਮਾ ਸਿੰਘ ਕਨ੍ਹਈਆ, ਜੈ ਸਿੰਘ ਕਨ੍ਹਈਆ, ਹਕੀਕਤ ਸਿੰਘ ਕਨ੍ਹਈਆ, ਹੀਰਾ ਸਿੰਘ ਨਕਈ, ਸੱਦਾ ਸਿੰਘ ਨਕਈ, ਕਰਮ ਸਿੰਘ ਅੰਮ੍ਰਿਤਸਰ ਨਾਰਲੀ, ਧਰਮ ਸਿੰਘ ਅੰਮ੍ਰਿਤਸਰ ਨਾਰਲੀ, ਜੌਨ ਸਿੰਘ ਮਜ਼੍ਹਬੀ ਸਿੱਖ, ਬਦਲ ਸਿੰਘ ਮਜ਼੍ਹਬੀ ਸਿੱਖ, ਵੀਰ ਸਿੰਘ ਮਜ਼੍ਹਬੀ ਸਿੰਘ ਤੇ ਅੱਗੜ ਸਿੰਘ। ਇਹ 30 ਜਿਹੜੇ ਅੱਗੇ ਛੋਟੇ ਜਥੇ ਬਣਾਏ ਗਏ ਜੀ। ਇਹ ਜਥਿਆਂ ਨੇ ਕੀ ਕੀਤਾ? ਇਹਨਾਂ ਨੂੰ ਇੱਕ ਆਜ਼ਾਦੀ ਸੀ ਕਿ ਜਿੱਥੇ ਜਿੱਥੇ ਮੁਗਲਾਂ ਦੀ ਆਬਾਦੀ ਹੈ, ਜਿਹੜੇ ਉੱਥੋਂ ਦੀ ਜਿਹੜੀ ਵਸਦੀ ਹੈ ਆਬਾਦੀ, ਉਹਦੇ ਉੱਤੇ ਜ਼ੁਲਮ ਢਾਉਂਦੇ ਨੇ, ਉਹਨਾਂ ਤੇ ਹਮਲਾ ਕਰਨਾ ਤੇ ਉਹਨਾਂ ਦੇ ਸ਼ਾਹੀ ਖਜ਼ਾਨਿਆਂ ਨੂੰ ਲੁੱਟ ਕੇ ਸਿੰਘਾਂ ਦੇ ਵਿੱਚ ਵੰਡਣਾ, ਗਰੀਬਾਂ ਦੇ ਵਿੱਚ ਵੰਡਣਾ ਤੇ ਸਿੰਘਾਂ ਦੇ ਵਾਸਤੇ ਹਥਿਆਰ ਖਰੀਦਣੇ, ਉਹਨਾਂ ਵਾਸਤੇ ਇਹ ਕੰਮ ਸ਼ੁਰੂ ਕੀਤਾ ਗਿਆ ਜੀ। ਇਹ ਛੋਟੇ ਛੋਟੇ ਜਿਹੜੇ ਜਥੇ ਬਣਾਏ ਗਏ। ਤੇ ਇਸ ਤੋਂ ਬਾਅਦ ਵੀ ਜਿਹੜੇ ਜਦੋਂ ਵੀ ਆਪਣਾ ਜਨਵਰੀ 1748 ਈਸਵੀ ਨੂੰ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਫਿਰ ਸ਼ੁਰੂ ਹੋਏ ਨੇ। ਪੰਜਾਬ ਦੇ ਰਾਜ ਦਾ ਦਾਅਵੇਦਾਰ ਇੱਕ ਹੋਰ ਪਹਿਲਵਾਨ ਅਖਾੜੇ ਵਿੱਚ ਆ ਗਿਆ ਸੀ ਤੇ ਨਿਸ਼ਾਨੇ ਤੇ ਜਿਹੜਾ ਸਿੰਘਾਂ ਨੇ ਪਹੁੰਚਣਾ ਸੀ, ਕੰਮ ਔਖਾ ਹੋ ਗਿਆ। ਪਰ ਜਿਹੜੇ ਛੋਟੇ ਛੋਟੇ ਜਥੇ ਸੀ ਸਿੰਘਾਂ ਦੇ, ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਗਈ ਸੀਗੀ ਉਸ ਸਮੇਂ। ਤੇ ਇਹਨਾਂ ਦੇ ਸਰਦਾਰਾਂ ਦੇ ਕਾਫੀ ਨਾਮ ਸਨ। ਲਗਭਗ ਜੇ ਆਪਾਂ ਗੱਲ ਕਰੀਏ ਤਾਂ ਇਹ ਇਹਦੋਂ ਬਾਅਦ 20 ਸਰਦਾਰ ਘਰਾਣਿਆਂ ਦੇ ਵਿੱਚੋਂ ਜਿਹੜੇ ਇਨਾਮ ਸਨ, ਜਿਹੜੇ ਅੱਗੇ ਆ ਕੇ ਲੜੇ, ਜਿਹੜੇ ਸਿੱਖ ਕੌਮ ਵਾਸਤੇ ਸ਼ਹੀਦ ਹੋਏ, ਇਹ ਲਗਭਗ 66 ਸਰਦਾਰ ਅੱਗੇ ਇਹਨਾਂ ਦੇ ਨਾਮ ਆਉਂਦੇ ਆ। ਸੋ ਇਹ ਆਪਣੀ ਅੱਜ ਦੀ ਵੀਡੀਓ ਸੀ। ਸੋ ਬੇਨਤੀ ਕਰਾਂਗੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਕਿ ਜਿਹੜੇ ਸਿੱਖ ਮਿਸਲਾਂ, ਸਰਦਾਰ ਘਰਾਣੇ, ਸਾਡਾ ਸਿੱਖ ਰਾਜ, ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ, ਇਹ ਕਿਵੇਂ ਆਇਆ, ਇਹ ਕਿਵੇਂ ਬਣਿਆ ਤੇ ਕਿਵੇਂ ਗਿਆ, ਇਹ ਸਾਰੀ ਜਾਣਕਾਰੀ ਆਪਾਂ ਤੁਹਾਨੂੰ CHARHDIKLA PUNJAB TV ਦੇ ਰਾਹੀਂ ਆਪ ਸੰਗਤਾਂ ਤੱਕ ਪਹੁੰਚਾਵਾਂਗੇ। ਸੋ ਆਸ ਕਰਦੇ ਹਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਇਸੇ ਚੈਨਲ ਤੇ ਆਪਣੀਆਂ ਸਾਰੀਆਂ ਇਹ ਵੀਡੀਓ, ਫੇਸਬੁੱਕ ਚੈਨਲ ਵੀ ਇਹੀ ਆਪਣਾ CHARHDIKLA PUNJAB TV, Instagram page CHARHDIKLA PUNJAB TV ਤੇ YouTube ਦਾ ਜਿਹੜਾ ਚੈਨਲ ਹੈ ਚੜ੍ਹਦੀ ਕਲਾ ਪੰਜਾਬ ਟੀਵੀ, ਇਹਦੇ ਉੱਤੇ ਤੁਹਾਨੂੰ YouTube ਤੇ ਫੇਸਬੁੱਕ ਤੇ ਖਾਸ ਕਰਕੇ ਇਹ ਸਾਰੀਆਂ ਵੀਡੀਓ ਇਸ ਤੋਂ ਬਾਅਦ ਲਗਾਤਾਰ ਕੰਟੀਨਿਊ ਮਿਲਣੀਆਂ ਆਰੰਭ ਹੋਣਗੀਆਂ। ਸੋ ਕਿਸੇ ਨੂੰ ਕਈ ਵਾਰ ਕੁਝ ਪੁੱਛਣਾ ਹੋਵੇ ਤਾਂ ਬੇਨਤੀ ਹੈ, ਕਿਉਂਕਿ ਆਪਾਂ ਕਈ ਵਾਰ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲਾਈਵ ਟੈਲੀਕਾਸਟ ਵੀ ਕਰਾਂਗੇ ਇਹਨਾਂ ਚੀਜ਼ਾਂ ਦਾ ਤੇ ਪੋਡਕਾਸਟ ਵੀ ਕਰਾਂਗੇ। ਸੋ ਕਿਸੇ ਨੂੰ ਕਈ ਵਾਰ ਕੋਈ ਸਵਾਲ ਪੁੱਛਣਾ ਹੋਵੇ ਸਿੱਖ ਮਿਸਲਾਂ ਬਾਰੇ, ਸਾਡੇ ਸਰਦਾਰ ਘਰਾਣਿਆਂ ਬਾਰੇ, ਸਰਦਾਰਾਂ ਬਾਰੇ, ਜਾਂ ਜਿਹੜਾ ਬਾਬਾ ਬੁੱਢਾ ਦਲ, ਤਰਨਾ ਦਲ, ਇਹਨਾਂ ਦੇ ਅੱਗੇ ਪੰਜ ਜਥੇ ਬਣੇ, ਉਹਨਾਂ ਬਾਰੇ ਕੋਈ ਵੀ ਸਵਾਲ ਹੋਵੇ, ਪੁੱਛਣਾ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਸਾਡਾ ਕੰਟੈਕਟ ਨੰਬਰ ਹੈ 9969955856। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।